ਗੁਰਾਇਆ ਸਿੱਖਿਆ ਬਲਾਕ 2 ਦੀਆਂ ਪ੍ਰਾਇਮਰੀ ਸਕੂਲ ਖੇਡਾਂ ਗੁਰਾਇਆ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਵਿਖੇ ਸ਼ਾਨੋ ਸ਼ੌਕਤ ਨਾਲ ਸਮਾਪਤ ਹੋਈਆਂ। ਇਹਨਾਂ ਖੇਡਾਂ ਦਾ ਉਦਘਾਟਨ ਸਮਾਜ ਸੇਵੀ ਸ਼੍ਰੀ ਸੋਢੀ ਰਾਮ ਗੁਹਾਵਰ ਵੱਲੋਂ ਰਿਬਨ ਕੱਟ ਕੇ ਕੀਤਾ ਗਿਆ ਅਤੇ ਖੇਡਾਂ ਦੀ ਸਮਾਪਤੀ ਸ਼੍ਰੀ ਸੰਜੇ ਅਟਵਾਲ, ਸੰਗਠਨ ਇੰਚਾਰਜ ਵਿਧਾਨ ਸਭਾ ਹਲਕਾ ਫਿਲੌਰ ਨੇ ਕੀਤੀ। ਇਸ ਮੌਕੇ ਵਿਸ਼ੇਸ਼ ਤੌਰ ਤੇ ਨਗਰ ਕੌਂਸਲ ਪ੍ਰਧਾਨ ਸ਼੍ਰੀ ਹਰਮੇਸ਼ ਲਾਲ ਚੌਹਾਨ, ਬਲਾਕ ਪ੍ਰਧਾਨ ਸ਼੍ਰੀ ਸੁਦੇਸ਼ ਕੁਮਾਰ ਬਿੱਲਾ, ਕੌਂਸਲਰ ਸ਼੍ਰੀ ਜਸਵੀਰ ਸਿੰਘ ਰਾਜੂ, ਸ਼੍ਰੀ ਗੁਰਵਿੰਦਰ ਸਿੰਘ ਨੋਰਾ, ਸ਼੍ਰੀ ਪਲਵਿੰਦਰ ਸਿੰਘ ਨੋਰਾ ਨੇ ਖਾਸ ਤੌਰ ਤੇ ਸ਼ਿਰਕਤ ਕੀਤੀ। ਇਹਨਾਂ ਮਹਿਮਾਨਾਂ ਦੇ ਆਉਣ ਤੇ ਖੇਡਾਂ ਦੀ ਪ੍ਰਬੰਧਕ ਕਮੇਟੀ ਵੱਲੋਂ ਆਈ ਸਾਰੀ ਆਪ ਪਾਰਟੀ ਦੇ ਮੋਹਤਬਰ ਆਗੂਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਸ਼੍ਰੀ ਸੰਜੇ ਅਟਵਾਲ, ਸੰਗਠਨ ਇੰਚਾਰਜ ਵਿਧਾਨ ਸਭਾ ਹਲਕਾ ਫਿਲੌਰ ਅਤੇ ਸਮੁੱਚੀ ਟੀਮ ਵੱਲੋਂ ਜੇਤੂ ਖਿਡਾਰੀਆਂ ਨੂੰ ਮੈਡਲ ਪਾ ਕੇ ਸਨਮਾਨਿਤ ਕੀਤਾ ਅਤੇ ਹੋਰ ਅੱਗੇ ਵਧਣ ਲਈ ਉਤਸ਼ਾਹਿਤ ਕੀਤਾ। ਇਹਨਾਂ ਖੇਡਾਂ ਨੂੰ ਇਸ ਵਾਰ ਪੱਦੀ ਖਾਲਸਾ ਸੈਂਟਰ ਅਤੇ ਲੋਹਗੜ੍ਹ ਸੈਂਟਰ ਵੱਲੋਂ ਸਾਂਝੇ ਤੌਰ ਤੇ BDPO Jasvir Singh ਦੀ ਅਗਵਾਈ ਹੇਠ ਕਰਵਾਈਆਂ ਗਈਆਂ। ਇਹਨਾਂ 'ਚ ਕਰੀਬ 57 ਸਰਕਾਰੀ ਸਕੂਲਾਂ ਅਤੇ 10 ਦੇ ਕਰੀਬ ਨਿੱਜੀ ਸਕੂਲਾਂ ਦੇ ਖਿਡਾਰੀਆਂ ਨੇ ਭਾਗ ਲਿਆ। ਖੇਡਾਂ 'ਚ ਬੈਡਮਿੰਟਨ, ਰੱਸਾਕੱਸੀ, ਖੋ-ਖੋ, ਕਬੱਡੀ ਨੈਸ਼ਨਲ ਅਤੇ ਸਰਕਲ ਸਟਾਈਲ, ਹਾਕੀ, ਯੋਗਾ, ਕਰਾਟੇ, ਸ਼ਤਰੰਜ ਅਤੇ ਐਥਲੈਟਿਕ ਦੇ ਮੁਕਾਬਲੇ ਕਰਵਾਏ ਗਏ। ਇਸ ਦੌਰਾਨ ਖਿਡਾਰੀਆਂ ਦਾ ਜੋਸ਼ ਦੇਖਣ ਵਾਲਾ ਸੀ। ਰੱਸਾਕੱਸੀ ਦੇ ਫਸਵੇਂ ਮੁਕਾਬਲੇ 'ਚ ਬੜਾ ਪਿੰਡ ਸੈਂਟਰ ਨੇ ਦੁਸਾਂਝ ਕਲਾਂ ਸੈਂਟਰ ਨੂੰ ਹਰਾਇਆ। ਲੜਕੀਆਂ ਦੇ ਬੈਡਮਿੰਟਨ ਦੇ ਮੁਕਾਬਲੇ 'ਚ ਪੱਦੀ ਖਾਲਸਾ ਸੈਂਟਰ ਨੇ ਬੜਾ ਪਿੰਡ ਨੂੰ ਹਰਾਇਆ, ਜਦਕਿ ਲੜਕਿਆਂ ਦੇ ਮੁਕਾਬਲਿਆਂ 'ਚ ਬੜਾ ਪਿੰਡ ਨੇ ਪੱਦੀ ਖਾਲਸਾ ਨੂੰ ਹਰਾਇਆ। ਇਸ ਮੌਕੇ ਅੱਟਾ ਸਕੂਲ ਦੇ ਪ੍ਰਿੰਸੀਪਲ ਸ੍ਰੀ ਸੁਭਾਸ਼ ਚੰਦਰ, ਗੁਰਾਇਆ ਬਲੱਡ ਸੇਵਾ ਪ੍ਰਧਾਨ ਸ਼੍ਰੀ ਹੈਪੀ ਮਾਹੀ, ਮਾਰਸ਼ਲ ਆਰਟ ਸਪੋਰਟਸ ਕੋਚ ਜਸਮਾਨ, ਅਧਿਆਪਕ ਸਾਹਿਬਾਨ ਅਤੇ ਕੋਚ ਸਾਹਿਬਾਨ ਮੌਜੂਦ ਰਹੇ।
ਅੱਜ ਬਲਾਕ ਪ੍ਰਾਇਮਰੀ ਸਕੂਲਾਂ ਦਾ ਸਕੂਲ ਖੇਡਾਂ ਦਾ ਦੂਸਰਾ ਦਿਨ ਆ। ਕੱਲ੍ਹ ਪਹਿਲਾ ਦਿਨ ਸੀ। ਕੱਲ੍ਹ ਸਾਰੇ ਐਥਲੈਟਿਕ ਮੁਕਾਬਲੇ ਔਰ ਖੋ ਖੋ ਦੇ ਮੁੰਡਿਆਂ ਦੇ ਮੁਕਾਬਲੇ, ਕੁਝ ਸ਼ਤਰੰਜ, ਜਿਮਨਾਸਟਿਕ ਤੇ ਕਰਾਟੇ ਆਦਿ ਮੁਕਾਬਲੇ ਹੋਏ ਤੇ ਅੱਜ ਜਿੰਨੀਆਂ ਵੀ ਮੇਜਰ ਗੇਮਾਂ ਦੇ ਮੁਕਾਬਲੇ ਗੁਰਾਇਆ ਸੀਨੀਅਰ ਸੈਕੰਡਰੀ ਸਕੂਲ ਦੀ ਗਰਾਊਂਡ ਦੇ ਵਿੱਚ ਹੋਏ ਹਨ, ਉਸ ਵਿੱਚ hockey, handball, kho kho, kabaddi national, kabaddi circle style, ਕੁੜੀਆਂ ਔਰ ਮੁੰਡਿਆਂ ਦੇ ਸਾਰੇ ਮੁਕਾਬਲੇ ਹੋ ਰਹੇ ਹਨ ਤੇ ਹੋ ਚੁੱਕੇ ਹਨ। ਕਾਫੀ ਮੁਕਾਬਲਿਆਂ ਦੇ ਵਿੱਚ ਬੱਚਿਆਂ 57 ਸਕੂਲਾਂ ਦੇ, ਇਸ ਬਲਾਕ ਗੁਰਾਇਆ 2 ਦੇ 57 ਸਕੂਲ ਦੇ ਬੱਚਿਆਂ ਨੇ ਭਾਗ ਲਿਆ। ਸਾਰੇ ਅਧਿਆਪਕ ਸਾਥੀਆਂ ਨੇ ਬੜੀ ਮਿਹਨਤ ਦੇ ਨਾਲ ਬੱਚਿਆਂ ਨੂੰ ਤਿਆਰ ਕਰਕੇ ਲੈ ਕੇ ਆਂਦਾ ਤੇ ਪ੍ਰਬੰਧਕ ਸੈਂਟਰ ਲੋਹਗੜ੍ਹ ਤੇ ਸੈਂਟਰ ਪੱਦੀ ਖਾਲਸਾ ਦੇ ਸਮੂਹ ਅਧਿਆਪਕ ਸਾਥੀਆਂ ਵੱਲੋਂ ਬਿਲਕੁਲ ਵਧੀਆ ਢੰਗ ਦੇ ਨਾਲ ਬੱਚਿਆਂ ਨੂੰ ਰਿਫਰੈਸ਼ਮੈਂਟ ਦੇ ਨਾਲ ਤੇ ਖਾਣਾ ਬਿਲਕੁਲ ਵਧੀਆ ਕੁਆਲਿਟੀ ਦਾ ਦਿੱਤਾ ਗਿਆ। ਬੱਚਿਆਂ ਨੂੰ ਖੇਡ ਭਾਵਨਾ ਦੇ ਨਾਲ ਖਿਡਾਇਆ ਗਿਆ ਤੇ ਹਰੇਕ ਬੱਚੇ ਨੂੰ ਬਣਦਾ ਮਾਣ ਸਨਮਾਨ, ਪ੍ਰਾਈਜ਼ ਦੇ ਕੇ, ਮੈਡਲ ਦੇ ਕੇ ਸਨਮਾਨਿਤ ਕੀਤਾ ਗਿਆ। ਅਸੀਂ ਸਮੂਹ ਬਲਾਕ ਗੁਰਾਇਆ 2 ਦੇ ਅਧਿਆਪਕ ਸਾਥੀ, ਸਮੁੱਚੇ ਨਗਰ ਨਿਵਾਸੀਆਂ ਦਾ ਔਰ ਪਤਵੰਤੇ ਸੱਜਣਾਂ ਦਾ, ਦਾਨੀ ਸੱਜਣਾਂ ਦਾ ਅਤੇ ਅਧਿਆਪਕ ਸਾਥੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਅਤੇ ਸਰਦਾਰ ਜਸਵੀਰ ਸਿੰਘ ਬਲਾਕ ਗੁਰਾਇਆ 2 ਦੀ ਯੋਗ ਅਗਵਾਈ ਦੇ ਹੇਠ ਇਹ ਖੇਡਾਂ ਸਾਰੀਆਂ ਵਧੀਆ ਢੰਗ ਨਾਲ ਅਮਨ ਅਮਾਨ ਨਾਲ ਖਤਮ ਹੋਈਆਂ। ਅਸੀਂ ਵਧਾਈ ਦਿੰਦੇ ਹਾਂ ਸਮੁੱਚੇ ਅਧਿਆਪਕ ਸਾਥੀਆਂ ਨੂੰ ਅਤੇ ਬੱਚਿਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ। ਧੰਨਵਾਦ।
ਅੱਜ ਬਲਾਕ ਪੱਧਰ ਦੀਆਂ ਪ੍ਰਾਇਮਰੀ ਸਕੂਲ ਦੀਆਂ ਖੇਡਾਂ ਹੋ ਰਹੀਆਂ, ਮੈਨੂੰ ਬੜੀ ਖੁਸ਼ੀ ਦੀ ਗੱਲ ਆ, ਕਿਉਂਕਿ ਸਾਡੀ ਜਿਹੜੀ ਇਹ ਬੱਚਿਆਂ ਦੀ ਪਨੀਰੀ ਆ, ਇਹ ਹੁਣ ਤੋਂ ਖੇਡਾਂ ਦੇ ਵੱਲ ਧਿਆਨ ਦੇਣਗੀ ਤਾਂ ਅੱਗੇ ਤੋਂ ਮਤਲਬ ਇਹ ਪੜ੍ਹਾਈ ਦੇ ਵਿੱਚ ਵੀ ਤੇ ਖੇਡਾਂ ਦੇ ਵਿੱਚ ਵੀ ਆਪਣਾ ਨਾਮ ਬਣਾਉਣਗੀਆਂ। ਔਰ ਮੈਂ ਹਮੇਸ਼ਾ ਤਤਪਰ ਰਹਿੰਦਾ ਇਹਨਾਂ ਕੰਮਾਂ ਲਈ, ਜਿੱਥੇ ਐਜੂਕੇਸ਼ਨ ਦੇ ਨਿਆਣੇ ਪੜ੍ਹਨੇ ਨੂੰ ਹੁਸ਼ਿਆਰ ਆ, ਉਹਨਾਂ ਦੀ ਮਦਦ ਕਰਨ ਲਈ, ਜਿੱਥੇ ਖੇਡਣ ਲਈ ਬੱਚੇ ਹੁਸ਼ਿਆਰ ਹੈ, ਉਹਨਾਂ ਲਈ ਵੀ, ਜਿੱਦਾਂ ਇੱਥੇ ਫੁੱਟਬਾਲ ਦੀ ਟੀਮ ਖੇਡਦੀ ਆ, ਤਕਰੀਬਨ 60-65 ਬੱਚੇ ਇੱਥੇ ਸਵੇਰ ਸ਼ਾਮ ਆਉਂਦੇ ਆ ਤੇ ਉਹਨਾਂ ਨੂੰ ਜੋ ਵੀ ਸਮਾਨ ਚਾਹੀਦਾ ਹੁੰਦਾ ਮੈਂ ਲੈ ਕੇ ਦਿੰਦਾ ਆ। ਅੱਜ ਮੈਂ ਇਸ ਮੌਕੇ ਦੇ ਉੱਤੇ 21,000 ਰੁਪਈਆ, ਮੇਰਾ ਭਰਾ ਬਹਾਦਰ ਸਿੰਘ ਡੱਲੇਵਾਲ ਸਰਪੰਚ ਸਾਹਿਬ, ਜੋ ਕਿ ਆਸਟ੍ਰੇਲੀਆ ਦੇ ਵਿੱਚ ਸੈਟਲਡ ਹੈ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ 21,000 ਰੁਪਈਆ ਇਹਨਾਂ ਖੇਡਾਂ ਦੇ ਵਿੱਚ ਦੇ ਰਹੇ ਹਾਂ, ਤਾਂ ਕਿ ਇਹਨਾਂ ਬੱਚਿਆਂ ਦਾ ਹੌਸਲਾ ਵੱਧ ਸਕੇ ਤੇ ਵਧੀਆ ਤੋਂ ਵਧੀਆ ਖੇਡਾਂ ਖੇਡ ਸਕਣ ਤੇ ਇਹਨਾਂ ਨੂੰ ਕਿਸੇ ਗੱਲ ਦੀ ਕਮੀ ਨਾ ਆਵੇ। ਜੈ ਹਿੰਦ।
ਅੱਜ ਬੜਾ ਭਾਗਾਂ ਵਾਲਾ ਦਿਨ ਹੈ ਕਿ ਅੱਜ ਜਿਹੜੀਆਂ ਸਕੂਲ ਲੈਵਲ ਦੀਆਂ, ਜਿਹੜੀਆਂ ਪ੍ਰਾਇਮਰੀ ਸਕੂਲ ਲੈਵਲ ਦੀਆਂ ਗੇਮਸ ਹੈਗੀਆਂ ਔਰ ਬਲਾਕ ਰੁੜਕਾ ਔਰ ਆਸੇ-ਪਾਸੇ ਦੇ ਜਿਹੜੇ ਪਿੰਡ ਹੈਗੇ ਆ, ਉਹ ਰਲ ਕੇ ਇੱਕ ਗੇਮਿੰਗ ਦਾ ਜਿਹੜਾ ਅੱਜ ਸ਼ੁਰੂ ਕੀਤਾ ਸਰਕਾਰੀ ਤੌਰ ਤੇ। ਮੈਂ ਬੜਾ ਆਪਣੇ ਆਪ ਨੂੰ ਵਡਭਾਗਾ ਸਮਝਦਾ ਕਿ ਮੈਨੂੰ ਵੀ ਇਹ ਜੁਆਇਨ ਕਰਨ ਦਾ ਅੱਜ ਮੌਕਾ ਮਿਲਿਆ ਔਰ ਸਾਡੀ ਟੀਮ ਨੇ ਬੱਚਿਆਂ ਲਈ ਐਫਰਟਸ ਕੀਤੀਆਂ ਨੇ ਕਿ ਕਿਉਂਕਿ ਆਉਣ ਵਾਲਾ ਜਿਹੜਾ ਭਵਿੱਖ ਹੈ ਸਾਡਾ, ਇਹ ਬੱਚੇ ਨੇ। ਜੇ ਇਹ ਗੇਮਾਂ ਤੋਂ ਇੱਥੋਂ ਸਿੱਖ ਕੇ ਜਾਣਗੇ, ਕੋਈ ਚੰਗੀਆਂ ਸਿੱਖਿਆਵਾਂ ਲੈਣਗੇ, ਤਾਂ ਸੋ ਸਾਡੇ ਦੇਸ਼ ਦਾ ਨਾਮ ਰੋਸ਼ਨ ਕਰਨਗੇ। ਔਰ ਨਸ਼ਿਆਂ ਨੂੰ ਤਿਆਗਦੇ ਹੋਏ ਜਿਹੜਾ ਅੱਜ ਇਹ ਮੈਸੇਜ ਇਹ ਸਰਕਾਰੀ ਤੌਰ ਤੇ ਕੀਤਾ ਜਾ ਰਿਹਾ, ਬਲਾਕ ਪੱਧਰ ਤੇ ਕੀਤਾ ਜਾ ਰਿਹਾ, ਮੈਂ ਮਾਸਟਰ ਅਸ਼ੋਕ ਜੀ ਔਰ ਉਹਨਾਂ ਦੀ ਸਾਰੀ ਟੀਮ ਨੂੰ ਵਧਾਈ ਦਿੰਦਾ ਔਰ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਆਪਾਂ ਇਹਨਾਂ ਬੱਚਿਆਂ ਨੂੰ ਐਪਰੀਸ਼ੀਏਟ ਕਰੀਏ ਤਾਂ ਕਿ ਇਹ ਹੋਰ ਉੱਚੇ ਪੱਧਰ ਤੇ ਜਾ ਕੇ ਸਾਡੇ ਪੰਜਾਬ ਦਾ, ਡਿਸਟ੍ਰਿਕਟ ਦਾ ਔਰ ਦੇਸ਼ ਦਾ ਨਾਮ ਰੋਸ਼ਨ ਕਰ ਸਕਣ। ਔਰ ਮੈਂ ਦੁਬਾਰਾ ਤੋਂ ਗੁਰਾਇਆ ਬਲੱਡ ਸੇਵਾ ਦੀ ਸਮੁੱਚੀ ਟੀਮ ਵੱਲੋਂ ਸਾਰਿਆਂ ਨੂੰ ਵਧਾਈ ਦਿੰਦਾ ਔਰ ਆਪਣੇ ਵੱਲੋਂ ਜਿੰਨੀ ਕੁ ਐਫਰਟ ਹੋਈ ਆ, ਆਪਾਂ ਉਹਨਾਂ ਨੂੰ ਹੈਲਪ ਕੀਤੀ ਆ। ਸਾਡੇ ਵੀਰ ਕੁਲਵਿੰਦਰ ਜੀ, ਇਹਨਾਂ ਨੇ ਵੀ ਆਪਣੀ ਟੀਮ ਵੱਲੋਂ ਇਨਸਾਨੀਅਤ ਦੀ ਸੇਵਾ ਵੱਲੋਂ 5100 ਰੁਪਏ ਦੀ ਸੇਵਾ ਪਾਈ ਆ। ਅਸੀਂ 3100 ਰੁਪਏ ਦੀ ਸੇਵਾ ਭੇਟਾ ਜਿਹੜੀ ਹੈਗੀ ਆ, ਉਹ ਇਸ ਦੇ ਵਿੱਚ ਪਾਈ ਆ। ਔਰ ਮੈਂ ਆਪਣੇ ਆਪ ਨੂੰ ਦੁਬਾਰਾ ਤੋਂ ਵਡਭਾਗਾ ਸਮਝਦਾ ਕਿ ਸਾਨੂੰ ਇੱਥੇ ਜੁਆਇਨ ਕਰਨ ਦਾ ਮੌਕਾ ਮਿਲਿਆ ਔਰ ਬੱਚਿਆਂ ਨੂੰ ਆਸ਼ੀਰਵਾਦ ਦੇਣ ਦਾ ਮੌਕਾ ਮਿਲਿਆ। ਧੰਨਵਾਦ।